ਇੱਕ ਤਾਂ ਪਹਿਲਾਂ ਦੀ ਜਿਹਦੀ ਆ ਮਜ਼ਾਰ ਬਣੀ ਹੋਈ ਆ ਨੂੰ ਦੱਬਿਆ ਹੋਇਆ ਇੱਤੀ ਕਹਿੰਦੇ ਅੱਛਾ ਤੇ ਉਸ ਤੋਂ ਬਾਅਦ ਇੱਕ ਹੋਰ ਆਇਆ ਜੀ ਅੱਛਾ ਤੇ ਉਹ ਪਿਛੇ ਰਾਤੀ ਉਹ ਠੁੜੀ ਵਾਲਾ ਉਹ ਪੁੱਛਿਆ ਸੀ ਵੀ ਤੁਸੀਂ ਇਹਨੂੰ ਰੋਟੀ ਪਾਣੀ ਦਿੰਦੇ ਹੋ ਕੁਝ ਦਿੰਦੇ ਹੋ ਉਹ ਕਹਿੰਦੀ ਮੁਸਲਮਾਨ ਹੈ ਤੋਂ ਉਹਨੂੰ ਅਸੀਂ ਕੁਝ ਨਹੀਂ ਦਿੰਦੇ ਅੱਛਾ ਇੱਕ ਕੁੜੀ ਮੁਸਲਮਾਨ ਹੈ ਲੇਡੀ ਕਹਿੰਦੇ ਹਾਂਜੀ ਮੁਸਲਮਾਨ ਕਹਿੰਦੇ ਉਹਨਾਂ ਦਾ ਹੀ ਰਿਸ਼ਤੇਦਾਰ ਸੀ ਉਹ ਜਿਹੜਾ ਲਾਸਟ ਟਾਈਮ ਇਹਦੇ ਨਾਲ ਰਹਿ ਕੇ ਗਿਆ ਨਾ ਉਹ ਕਹਿੰਦੀ ਵੀ ਮੇਰਾ ਹੀ ਪਾਪਾ ਸੀ ਉਹ ਅੱਛਾ ਹਾਂਜੀ ਉਹ ਵੀ ਇਹਨੂੰ ਯੂਜ਼ ਕਰਦਾ ਰਿਹਾ ਹਾਂਜੀ ਏ ਮਾਤਾ ਕਿੰਨੇ ਕ ਟਾਈਮ ਤੋਂ ਇੱਥੇ ਰਹਿ ਰਹੀ ਹੈ ਜੀ ਬਹੁ ਟਾਈਮ ਹੋ ਗਿਆ ਪਹਿਲਾਂ ਤਾਂ ਰੋਟੀ ਦੇ ਕੇ ਚੱਲ ਜਾਂਦੇ ਜੂ ਨੂੰ ਜੂ ਕਰਦੇ ਰਹੇ ਬੰਦਾ ਇੱਕ ਬੰਦਾ ਜੀ ਉਹ ਯੂਜ਼ ਕਰੀਗਾ ਫਿਰ ਜਦੋਂ ਆ ਗਿਆ ਉਹ ਯੂਜ਼ ਕਰੀਗਾ ਉਹਦਾ ਕੰਡੀਸ਼ਨ ਇੰਨੀ ਮਾੜੀ ਹੋਈ ਉਹਦੇ ਕੋਲ ਲੇਟਣ ਦੀ ਜਗ੍ਹਾ ਨਹੀਂ ਅੱਛਾ ਅੱਖਾਂ ਤੋਂ ਨਹੀਂ ਹੈ ਹਾਂਜੀ ਹਾਂਜੀ ਅੱਖਾਂ ਤੋਂ ਨਹੀਂ ਹੈ ਹਸਪੈਂਡ ਸੀਗੇ ਉਹ ਰਿਕਸ਼ਾ ਚਲਾਉਂਦੇ ਸੀਗੇ ਹਾਂ ਤੇ ਸਾਨੂੰ ਇਹ ਸੀ ਚਲੋ ਸੰਭੀ ਜਾਂਦਾ ਅਸੀਂ ਕੋ ਦੁਆਰਾ ਸਭ ਜਾਂ ਬੰਦਸਤੀ ਕਰਾਂਗੇ ਜੇ ਉਹਨੂੰ ਦੇਖਿਆ ਸੀ ਝੁੱਗੀ ਵਗੈਰਾ ਢਾਤੀ ਬਿਲਕੁਲ ਝੁੱਗੀ ਬਿਲਕੁਲ ਕਿੱਥੋਂ ਦੀ ਰਹਿਣ ਵਾਲੀ ਕਿੱਥੋਂ ਦੀ ਆ ਇਹ ਐਮਪੀ ਸ਼ਾਇਦ ਉੱਧਰ ਦੱਸਦੀ ਸੀ ਰਾਤੀ ਵੀ ਮੈਂ ਉੱਥੇ ਰਹਿਣੀ ਆ ਹੂੰ ਇੱਧਰ ਜਾਣਾ ਵੀਰੇ ਉਹ ਦੱਸਦੀ ਸੀ ਜੀ ਉੱਥੇ ਰਹਿਣ ਵਾਲੀ ਆ ਮੈਂ ਤਾਂ ਪੁੱਛਿਆ ਤੁਹਾਡੇ ਅੱਗੇ ਪਿੱਛੇ ਕੋਣ ਹੈਗਾ ਕਹਿੰਦੀ ਕੋਈ ਨਹੀਂ ਆ ਸਾਹਮਣੇ ਮੰਨ ਲਓ ਉਹ ਆ ਗਿਆ ਆਪਣਾ ਸਲੇਮ ਟਾਵਰੀ ਆਗੇ ਆਗੇ ਸਲੇਮ ਟਾਵਰੀ ਆਗੇ ਹਾਂਜੀ ਆਪਾਂ ਉਸੇ ਰੋਡ ਤੇ ਆ ਚੜੇ ਆ ਨਾ ਹਾਂਜੀ ਆਹ ਕੰਡੀਸ਼ਨ ਆ ਜੀ ਮਾਤਾ ਜੀ मैं तो लाती है बेड थोड़ी जी कपड़े चकते फेर आ गए माता जी ए माता नमस्ते माता नमस्ते उठिए उठिए थोड़ा इधर आइए बाहर आ जाओ बाहर रात को खाना दे के गए थे ना भूल गए ਅੱਖਾਂ ਤੋਂ ਬਿਲਕੁਲ ਨਹੀਂ ਦਿੰਦਾ ਜਮਾ ਨਹੀਂ ਦਿੰਦਾ ਮੇਰੇ ਅੱਖਾਂ ਦੇ ਜਿਵੇਂ ਕੱਡੀਆਂ ਹੋਈਆਂ ਤੁਹਾਨੂੰ ਤਾਂ ਐਂ ਲੱਗਦਾ ਅੱਖਾਂ ਦੀਆਂ ਕੱਡੀਆਂ ਹੋਈਆਂ ਕਿਸੇ ਨੇ ਉੱਥਾ ਕਿਉਂਕਿ ਅੰਨੇ ਤਾਂ ਅੱਖਾਂ ਵਿੱਚ ਡੇਲੇ ਤਾਂ ਹੋਣੇ ਚਾਹੀਦੇ ਆ ਨਾ ਹੈ ਨਹੀਂ ਨਾਈ ਨਮਸਤੇ ਨਾ ਅੱਖ ਖੋਲੋ ਥੋੜਾ ਐਂ ਖੋਲੋ ਬਚਪਨ ਤੋਂ ਹੀ ਹੈ ਇਧਰ ਕਾ ਖੋਲੋ ਇਧਰ ਕ ਇਸ ਤਰਫ ਕ ਬਚਪਨ ਤੋਂ ਹੀ ਹੈ ਬਚਪਨ ਤੋਂ ਹੀ ਹੈ बचपन तो बचपन तो यहाँ मर गए रोए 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 एक बंदा मर गए दो बंदे रखे छे बात तो बेव मर गए बेव मर गए एक दे नहीं गए दे नहीं था गए तो तुम्हारा नाम क्या है माई मेरा तो प्रेम लता कोई काट के मेरे मदद दादा प्रेम लता है तुम्हारा नाम प्रेमलता प्रेम कहाँ की रहने वाली है तू बहुत दूर मुरादाबाद मुरादाबाद यूपी हाँ, में हाँ, यूपी में हाँ, तुम्हारे पिताजी का नाम क्या है पिता तुम्हारे हम्म हाथे मिया मिया का पिताजी का नाम क्या था मिया मिया था आ मुसलमान थे वो आ मुसलमान है मामी बाबू मेरी माँ थी को कोई कोई। माँ क्या थी हा? माँ का नाम क्या था कृष्णा का किसी ना किसी ना। था उसका नाम हाँ। अरे क्या बात है हेमलता तू तो बहुत अच्छी है हेमलता थोड़ा उठो बाहर आओ एक मिनट बात इधर सुनो का हाँ, बात तो सुनो अरे हम तुम्हारी मदद के लिए आए हैं हेमलता हे प्रेमलता प्रेमलता है या हेमलता है प्रेमलता है, प्रेम है प्रेम प्रेम लता लता है है कोई बात नहीं प्रेम लता हम तुम्हारे भाई जैसे हैं हम तुम्हारे बच्चा जैसे हैं बिटवा जैसे हैं घबराना नहीं है हम तुम्हारी मदद के लिए आए हैं इधर ठीक है हम तेरे को आश्रम में लेके जाएंगे वहाँ पे तुम्हारा अच्छा देख रेख होगा अच्छा रोटी खाना पानी मिलेगा बिस्तर मिलेगा अच्छा कपड़ा मिलेगा सब मिलेगा चलोगी यही लुधियाना में है माता जी, जी वही वीर जी है जो हम कल आपको बता के गए थे ना लेके जाएंगे खाना देके गए थे बता के गए थे ना आपको लेके जाएंगे वहाँ पे रखेंगे खाना पीना सब कुछ मिलेगा वहाँ पे आप क्या? तो, आपको कल बोला था ना की हम आपको भेज देंगे जहाँ से आपने जाना है जे वही है ਆਪਿੰਕੇ ਸਾਥ ਜਾਓ ਜੀ ਆਪਕੋ ਸੰਭਾਲ ਲੇਂਗੇ ਅੱਛੇ ਸੇ ਠੀਕ ਹੈ ਹਮ ਜਾਂ ਕੋਈ ਗੰਦਾ ਮੰਦਾ ਬੰਦਾ ਨਾ ਹੋ ਨਹੀਂ ਨਹੀਂ ਇਹ ਨਵਾਰੇ ਮਾਤਾ ਜੀ ਇਹ ਤਾਂ ਭਗਵਾਨ ਕੇ ਬੰਦੇ ਹੈ ਇਹ ਰੱਬ ਰੂਪ ਹੈ ਰੱਬ ਰੂਪ ਬੰਦੇ ਹੋਰ ਬਿਚਾਰੀ ਨੇ ਧੋਖ ਹੀ ਜੰਨੇ ਹੋਗੇ ਅੰਨੀ ਨੂੰ ਆਹ ਕੀ ਇਹ ਜਿਹੜੇ ਪਿੱਛੇ ਆ ਨਾ ਜੋ ਆ ਲਾਰਜ ਟਾਈਮ ਇਹਨਾਂ ਨਾਲ ਰਹਿ ਕੇ ਗਿਆ ਉਹ ਇਹਨਾਂ ਦਾ ਡੈਡੀ ਸੀ ਅੱਛਾ ਬਸ ਇਹਦਾ ਜੋ ਨਹੀਂ ਹੁੰਦਾ ਯੂਜ਼ ਐਂਡ ਥਰੋ ਆਇਆ ਇਹਨਾਂ ਦਾ प्रेमलता तेरे साथ गलत भी करते थे लोग गलत करते थे माँ डरना नहीं।, नहीं, नहीं, नहीं है हम तो, तो तुम्हारे तुम्हारे बेटा जैसे हैं तू हमारी माँ जैसी है ठीक है ये मेरी बहन आई है साथ में इसका नाम सतवीर कौर है ठीक है हमारे साथ जाना आपने ਡਰਨਾ ਨਹੀਂ ਇੱਕ ਇਧਰ ਮੈਂ ਬਹਿਨ ਹੈ ਮੇਰੀ ਔਰ ਨਵਨੀਤ ਬਹਿਨ ਵੀ ਆਇਆ ਮੇਰੇ ਸਾਥ ਇਧਰ ਆ ਜਾ ਪਣ ਮੈਂ ਵੀ ਮਿਲਣ ਆਉਂਗੀ ਆਪਕੋ ਆਪਕੋ ਵਹਾਂ ਪੇ ਆਇਆ ਕਰਾਂਗੇ ਮਿਲਣ ਆਇਆ ਕਰਾਂਗੇ ਮਿਲਣ ਆਇਆ ਕਰਾਂਗੇ ਆਪ ਜਾਓ ਹਮ ਜਹਾਂ ਪੇ ਆਏ ਨਾ ਦੋ ਬਹਿਨੇ ਹਮਾਰੀ ਸਾਥ ਮੇ ਆਈ ਹੈ ਤੇਰੇ ਕੋ ਲੈਨੇ ਕੇ ਲਈ ਠੀਕ ਹੈ ਡਰਨਾ ਨਹੀਂ ਡਰਨਾ ਨਹੀਂ ਹੈ ਬਿਲਕੁਲ ਹਮ ਆਪਕੇ ਸਾਥ ਹੈ ਹਮ ਵੀ ਆਏਗੇ ਆਪਕੇ ਪਾਸ ਵਹਾਂ ਪੇ ਹਮ ਵੀ ਆਏਗੇ ਰੋਜ਼ ਮਿਲਨੇ ਠੀਕ ਹੈ ਵਹਾਂ ਆਪ ਜੈਸੀ ਔਰ ਵੀ ਬਹਿਨੇ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਲੁਧਿਆਣੇ ਖੜੇ ਆ ਜੀ ਸਲੇਮ ਟਾਵਰੀ ਤੋਂ ਥੋੜਾ ਜਿਹਾ ਪਿੱਛੇ ਆ ਜਲੰਧਰ ਬਾਈਪਾਸ ਤੋਂ ਅੱਗੇ ਆ ਥੋੜਾ ਜਿਹਾ ਅਸੀਂ ਵੱਡਾ ਮੇਨ ਰੋਡ ਆ ਜਿਹੜਾ ਜਲੰਧਰ ਨੂੰ ਜਾਂਦਾ ਉਹ ਰੋਡ ਦੇ ਨੇੜੇ ਆ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਸਾਹਮਣੇ ਸ਼ਿਵਜੀ ਜੀ ਦਾ ਮੰਦਿਰ ਆ ਬਹੁਤ ਵੱਡਾ ਮੰਨ ਲਓ ਸ਼ਿਵਜੀ ਦਾ ਸ਼ਿਵਲਿੰਗ ਜੀ ਦਾ ਆਪਣਾ ਕਾਰ ਇੱਥੇ ਬਣਿਆ ਹੋਇਆ ਹੈ ਇੱਕ ਦਿਨ ਪਿਆਰੇ ਉਹ ਬਿਲਕੁਲ ਸਾਹਮਣੇ ਇਹ ਬਸਤੀ ਆ ਕੋਈ ਝੁੱਗੀਆਂ ਵਾ ਥੋੜੀਆਂ ਜੀਆਂ ਇੱਥੇ ਰੋੜ ਦੇ ਕਿਨਾਰੇ ਤੇ ਹੀ ਇੱਕ ਮਾਂ ਅੱਖਾਂ ਤੋਂ ਅੰਨੀ ਦੋ ਰੁਪਏ ਕਿਆ ਕਰਨੇ ਦੋ ਦਿਖਾਈ ਨਹੀਂ ਦਿੰਦਾ ਅੱਖਾਂ ਖਾ ਪੀ ਲੈ ਹੈ ਹੀ ਨਹੀਂ ਬਣਿਆ ਹੀ ਨਹੀਂ ਵੇਚਣਾ ਜਿਵੇਂ ਅੱਖ ਸੁੱਕ ਕੇ ਖਤਮ ਹੋ ਗਿਆ ਹੁੰਦਾ ਡੇਲਾ ਕੌਰਨੀਆ ਇਹਦਾ ਮਾਈ ਬੱਸ ਨੂੰ ਇੱਕ ਮਿੰਟ ਬਾਅਦ ਸੁਣੋ ਇੱਕ ਮਿੰਟ ਇੱਕ ਮਿੰਟ ਦੇਖਦੇ ਹੈ ਪੈਸਾ ਵੈਸਾ ਹੈ ਇਹ ਇਕ ਦੋ ਰੁਪਈਆ ਇਕ ਦੋ ਰੁਪਈਆ ਹੈ ਕਪੜਾ ਹੀ ਹੈ ਇਸ ਵਿੱਚ ਤਾਂ ਸਾਰਾ ਹੈ ਨਾ ਨਹੀਂ ਕਪੜਾ ਨਹੀਂ ਚਲੋ ਬਹੁਤ ਗੰਦੀ স্মੈਲ ਆਉਂਦੀ ਹੈ ਵਿੱਚੋਂ ਗੰਦੇ ਕਪੜੇ ਤਾਂ ਨਹੀਂ ਗੁੱਛਿਆ ਕੋਈ ਬਾਤ ਨਹੀਂ ਕੋਈ ਬਾਤ ਆਪਣੇ ਗਲੇ ਵਿੱਚ ਡਾਲ ਲੈ ਕੋਈ ਬਾਤ ਨਹੀਂ ਰੱਖ ਲੈ ਆਪਣੇ ਪਾਸ ਬਦੋ ਲੂ ਔਰ ਕੁਛ ਨਹੀਂ ਅੱਖਾਂ ਤਾਂ ਅੰਨੀਆਂ ਵਿਚਾਰੀ ਗਲ ਚ ਪਾ ਕੇ ਝੋਲਾ ਬਸ ਬਨ ਲਿਆ गल च रुद्राक्ष दाल किन्न पाई हुई लता, लता नहीं। बहन। बहुत सी मालाएं डाल रखी है तू ने तो आ, नहीं अरे शिवजी महाराज जी की भगत है तू पूजा पाठ करती पूजा पाठ भी करती हो ਖੂਪਾਟ ਕਰਤੀ ਹੋ ਕੋਈ ਕਿੰਨੀਆਂ ਮਾਲਾ ਮਾਤਾ ਦੇ ਗਲ ਚ ਪਾਈਆਂ ਹੋਈਆਂ ਅੱਖਾਂ ਤੋਂ ਅੰਨੀ ਹੈ ਮਾਂ ਉਹ ਦਰਿੰਦੇ ਲੋਕ ਇਹਦੇ ਨਾਲ ਵੀ ਦੁਰਾਚਾਰ ਕਰੀ ਜਾਂਦੇ ਆ ਉਹ ਘਟੀਆ ਲੋਕ ਇਸ ਅੱਖਾਂ ਤੋਂ ਅੰਨੀ ਮਾਂ ਨਾਲ ਵੀ ਦੁਰਾਚਾਰ ਕਰੀ ਜਾਂਦੇ ਆ ਜੀ ਇਹਦੀ ਇੱਜ਼ਤ ਨਾਲ ਵੀ ਖਿਲਵਾੜ ਕਰੀ ਜਾਂਦੇ ਆ ਸ਼ਰਾਬੀ ਸ਼ਰਾਬ ਪੀ ਪੀ ਕੇ ਹੁਣ ਵੀ ਉਹ ਸਾਨੂੰ ਵੀ ਕਹਿੰਦੀ ਕੰਨੀ کہیں ਐਸੀ ਸ਼ਰਾਬੀ ਕੇ ਪਾਸ ਮਤ ਲੈ ਜਾਣਾ ਕੋਈ ਗਲਤ ਬੰਦੇ ਕੇ ਪਾਸ ਮਤ ਛੋੜ ਦੇਣਾ ਮਤਲਬ ਕਿਵੇਂ ਕਰਜੁਗ ਦਾ ਸਮਾਂ ਚੱਲਦਾ ਕਿਵੇਂ ਘਟੀਆਂ ਸਿਸਟਮ ਦੁਨੀਆ ਦੇ ਵਿੱਚ ਅਸੀਂ ਰਹਿੰਦੇ ਆ ਝੁੱਗੀਆਂ ਸੀ ਬਹੁਤ ਸਾਰੀਆਂ ਪਿੱਛੇ ਕਾਰਪੋਰੇਸ਼ਨ ਨੇ ਪੱਟਾ ਸਾਰਾ ਕਿ ਡਾਊਨ ਜਿਆ ਬਣਾਤਾ ਛੱਡ ਜਾਂ ਪਾਤਾ ਹੁਣ ਇਥੇ ਝੁੱਗੀਆਂ ਵੀ ਤਹਿਸ ਨੈਸ ਕਰਤੀਆਂ ਪਹਿਲਾਂ ਸੈਣ ਖਾਤਰ ਚੁੱਤੀਆਂ ਵਧੀਆ ਸੀ ਇਹਦੇ ਪਰ ਹੁਣ ਜਿਹੜਾ ਕੰਡੀਸ਼ਨ ਆ ਹੁਣ ਤਾਂ ਬਹੁਤ ਮਾੜੀ ਆ ਅਸੀਂ ਇਹਨੂੰ ਪਿਛਲੇ 4-5 ਸਾਲਾਂ ਤੋਂ ਦੇਖਦੇ ਆ ਗੁਰਦੁਆਰਾ ਸਾਹਿਬ ਜਾਣਦੇ ਹੁੰਦੇ ਸੀ ਜੀ ਉਦੋਂ ਦਾ ਦੇਖਦੇ ਸੀ ਉਹਨੂੰ ਪਹਿਲਾਂ ਇੱਥੇ ਬੈਠੀ ਹੁੰਦੀ ਸੀ ਇੱਥੇ ਪਹਿਲਾਂ ਇੱਕ ਰਿਕਸ਼ੇ ਵਾਲਾ ਬੰਦਾ ਸੀ ਇਹਦਾ ਅੱਛਾ ਜਦੋਂ ਦਾ ਉਹ ਐਕਸਪਾਇਰ ਹੋਇਆ ਉਸ ਤੋਂ ਬਾਅਦ ਇਹਦੀ ਕੰਡੀਸ਼ਨ ਜਾਦੀ ਮਾੜੀ ਆ ਉਸ ਤੋਂ ਬਾਅਦ ਫਿਰ ਮੰਨ ਲਓ ਬੰਦੇ ਹੋਰ ਆ ਗਏ ਕੋਈ ਇਹਦੇ ਕੋਲੇ ਨਹੀਂ ਦੋ ਹੀ ਸੀ ਇੱਕ ਪਹਿਲਾਂ ਸੀ ਜਿਵੇਂ ਇਹ ਮਜ਼ਾਰ ਬਣੀ ਹੋਈ ਆ ਇਹਨੂੰ ਦੱਬਿਆ ਹੋਇਆ ਇੱਥੇ ਕਹਿੰਦੇ ਅੱਛਾ ਤੇ ਉਸ ਤੋਂ ਬਾਅਦ ਇੱਕ ਹੋਰ ਆਇਆ ਕਹਿੰਦਾ ਉਹ ਪਿੰਚੇਰਾ tío ਕੁਈ ਆਲਾ ਇਹਨੂੰ ਪੁੱਛਿਆ ਸੀ ਵੀ ਤੁਸੀਂ ਇਹਨੂੰ ਰੋਟੀ ਪਾਣੀ ਦਿੰਦੇ ਹੋ ਕੁਝ ਦਿੰਦੇ ਹੋ ਉਹ ਕਹਿੰਦੀ ਮੁਸਲਮਾਨ ਹੈ ਤੋਂ ਉਹਨੂੰ ਅਸੀਂ ਕੁਝ ਨਹੀਂ ਦਿੰਦੇ ਅੱਛਾ ਇੱਕ ਕੁੜੀ ਮੁਸਲਮਾਨ ਹੈ ਲੇਡੀ ਕਹਿੰਦੀ ਹਾਂਜੀ ਮੁਸਲਮਾਨ ਕਹਿੰਦੇ ਉਹਨਾਂ ਦਾ ਹੀ ਰਿਸ਼ਤੇਦਾਰ ਸੀ ਉਹ ਜਿਹੜਾ ਲਾਸਟ ਟਾਈਮ ਇਹਦੇ ਨਾਲ ਰਹਿ ਕੇ ਗਿਆ ਨਾ ਉਹ ਕਹਿੰਦੀ ਵੀ ਮੇਰਾ ਹੀ ਪਾਪਾ ਸੀ ਉਹ ਅੱਛਾ ਹਾਂਜੀ ਉਹ ਵੀ ਇਹਨੂੰ ਯੂਜ਼ ਕਰਦਾ ਰਿਹਾ ਹਾਂਜੀ ਅਸੀਂ ਕਈ ਰੋਟੀ ਜਿਵੇਂ ਦੇ ਕੇ ਜਾਂਦੇ ਸੀ ਨਾ ਵੀਰ ਜੀ ਤਾਂ ਸਾਨੂੰ ਇਹ ਸੀਗਾ ਵੀ ਚਲੋ ਹਨਾ ਇਹ ਬੈਠੇ ਆ ਰਿਕਸ਼ੇ ਵਾਲੇ ਉਹ ਸਾਹਮਦੇ ਸੀ ਇਹਨਾਂ ਨੂੰ ਪਰ ਹੁਣ ਸਾਨੂੰ ਪਤਾ ਲੱਗਿਆ ਵੀ ਨਹੀਂ ਉਹ ਤਾਂ ਖਤਮ ਹੋ ਗਏ ਨੇ ਹੁਣ ਇੱਕਦਮ ਅਚਾਨਕ ਨਿਕਾ ਪਈ ਵੀ ਝੁੱਗੀ ਤਾਂ ਫੱਟੀ ਪਈ ਆ ਸਾਰੀ ਮਾਤਾ ਤਾਂ ਤੁਸੀਂ ਵੀ ਹੁਣ ਨਹੀਂ ਦੇਖਿਆ ਥੋੜੇ ਦਿਨ ਪਹਿਲਾਂ ਹੀ ਥੋੜੇ ਦਿਨ ਪਹਿਲਾਂ ਜਾਣਦੇ ਤਾਂ ਸੀ ਕਦੋਂ ਦੇ ਸੀ ਫਿਰ ਸਾਨੂੰ ਇਹ ਸੀ ਵੀ ਰਿਕਸ਼ੇ ਵਾਲੇ ਉਹ ਕਰਦੇ ਆ ਸੇਵਾ ਇਹਨਾਂ ਦੀ ਫਿਰ ਰੋਟੀ ਪਾਣੀ ਦੇ ਕੇ ਆਪਾਂ ਚੱਲ ਜਾਂਦੇ ਹਾਂ ਹੂੰ ਕਿਉਂਕਿ ਰਿਕਸ਼ੇ ਵਾਲੇ ਨੇ ਸਾਨੂੰ ਇੱਕ ਦੋ ਵਾਰ ਹੀ ਰੋਕਿਆ ਆ ਵੀ ਮੈਂ ਇੱਥੇ ਹੈਗਾ ਆ ਵੀ ਤੁਹਾਨੂੰ ਰੋਟੀ ਦੇਣ ਦੀ ਇਸ ਚੀਜ਼ ਦੀ ਲੋੜ ਨਹੀਂ ਹੈ Okay, पहले आप तो देखती है इसको कौन है जे ओ, जे कौन है हाँ। दे दे जे कौन है बहन जी नमस्ते जे कौन है माई माई यहाँ सभी बहुत पहले से जब हम इतने इतने थे ना सही रहती इसकी भांजा भी है इसका भी कहां है कहाँ पे वो एसी का मैया को पता है पूछो ये लेके जाएगी अपने वहाँ पे अच्छा तो बहुत टाइम से यही रहती है सारे टप्पर है इसके अच्छा बस ये डेरा करके छोड़ दिया है आपने ये बात मेरे को कल तो बताई नहीं इसका टब्बर है और ये आ, है आपने बोला कल आपको नहीं कल आपको ये लगा था इनको लेने नहीं कोई आएगा अब इनको लेने जा रहे हैं तो आप रिश्तेदार

हाँ। बावी चोरैया आप जात नहीं जब तक बुरा मरो तब तो बस फलजान कानकार कर ले जाती तो किसी तो हम इनको नाम दत्त लड़ाई हुई जात थी तो रोटी पानी ना बंद कर दो बुरा मरी के पास जा दिन तक हां जब कहते हाय मैं चोर बता हाय फलाना बता ਕੁਝ ਨਹੀਂ ਲੋੜ ਹੈ ਤੋਂ ਮੈਂ ਬਹੁਤ ਕੁਝ ਕੋਈ ਬਾਤ ਕੋਈ ਬਾਤ ਨਹੀਂ ਮਾਈ ਕੋਈ ਬਾਤ ਤੂੰ ਹਮਾਰੇ ਸਾਥ ਚਲੇਗੀ ਨਾ ਵੀ ਅੱਛਾ ਚਲੇਗੀ ਨਾ ਚਲੋ ਚਲੋ ਫਿਰ ਚਲੋ ਚਲ ਬੋਤਾ ਜੀ ਆਪੇ ਦਾ ਜਾਣਾ ਜਾਂ ਲੇਟਣ ਦੀ ਜਗ੍ਹਾ ਹੈ ਸਾਰੀ ਰਾਤ ਨਾ ਬੈ ਕੇ ਕੱਟਦੇ ਆ ਸਾਰੀ ਰਾਤ ਐਂ ਹੀ ਕੱਟਦੇ ਇੱਕ ਕੀੜੇ ਮਕੌੜੇ ਵਾਲਾ ਜੀਵਨ ਅੱਜ ਦਾ ਇਨਸਾਨ ਬਤੀਤ ਕਰ ਰਿਹਾ ਕੀੜੇ ਮਕੌੜੇ ਵਾਲਾ ਅੱਖਾਂ ਤੋਂ ਅੰਨੀ ਇਹ ਲੇਡੀ ਇਹਦੇ ਲਈ ਕੋਈ ਸਿਸਟਮ ਨਹੀਂ ਇੱਥੇ ਕੋਈ ਸਮਾਜ ਨਹੀਂ ਇੱਥੇ ਪੰਜਾਬ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਇਹ ਮਾਂ ਬੈਠੀ ਆ ਐਨੇ ਸਾਲਾਂ ਤੋਂ ਇੱਥੇ ਰਹਿ ਰਹੀ ਆ ਅੱਖਾਂ ਤੋਂ ਉੰਨੀ ਆ ਮਤਲਬ ਇਹਨਾਂ ਲਈ ਕੋਈ ਇੰਤਜ਼ਾਮ ਨਹੀਂ ਕਿਉਂਕਿ ਇਹਨਾਂ ਦੀਆਂ ਵੋਟਾਂ ਹੈ ਨਹੀਂ ਇਹ ਤੁਹਾਡੀਆਂ ਵੋਟਾਂ ਨਹੀਂ ਹੈਗੀਆਂ ਜੇ ਇਹ ਵੋਟਾਂ ਹੁੰਦੀਆਂ ਇਹਨਾਂ ਲਈ ਵੀ 50-7 ਘਰ ਹੁੰਦੇ ਇੱਥੇ ਫਿਰ ਇਹਨਾਂ ਦੇ ਵੀ ਪਛਪਰਤੀਤ ਹੋ ਪਰ ਅੱਜ ਇਸ ਬਜ਼ੁਰਗ ਮਾਂ ਨੂੰ ਅਸੀਂ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆਂ ਇਹ ਅੱਖਾਂ ਤੋਂ ਅੰਨੀ ਆ ਮਰਾਦਾਬਾਦ ਯੂਪੀ ਦੀ ਦੱਸਦੀ ਆਪਣੇ ਆਪ ਨੂੰ ਬਹੁਤ ਸਾਲਾਂ ਤੋਂ ਪੰਜਾਬ ਦੇ ਵਿੱਚ ਰਹਿੰਦੀ ਆ ਆ ਗੱਲ ਤੇ ਪਤਾ ਨਹੀਂ ਕਿੰਨੀਆਂ ਹੀ ਮਾਲਾ ਪਾਈਆਂ ਹੋਈਆਂ ਅੱਖਾਂ ਵਿੱਚੋਂ ਜੇ ਖੋਲ ਕੇ ਦੇਖੀਏ ਵਿੱਚ ਡੇਲਾ ਹੈ ਹੀ ਨਹੀਂਗਾ ਈ ਜ਼ਿੰਦਗੀ ਇਨਸਾਨ ਦੀ ਭਾਈ ਆ ਦੁਨੀਆ ਨਿਕਲੀ ਜਾਂਦੀ ਆ ਕੋਈ ਕਿੱਧਰ ਨੂੰ ਜਾ ਰਿਹਾ ਕੋਈ ਕਿੱਧਰ ਨੂੰ ਆ ਰਿਹਾ ਹਾਰਨ ਤੇ ਹਾਰਨ ਮਾਰੀ ਜਾਂਦੇ ਆ ਤੇਜ਼ੀ ਛੇਤੀ ਛੇਤੀ ਸਾਰਿਆਂ ਨੂੰ ਕਾਲੀ ਲੱਗੀ ਹੋਈ ਆ ਪਰ ਇਹਨਾਂ ਲੋਕਾਂ ਲਈ ਕੋਈ ਇੰਤਜ਼ਾਮ ਨਹੀਂ ਕੋਈ ਪੁੱਛਣ ਵਾਲਾ ਨਹੀਂ ਕੋਈ ਮਰੇ ਕੋਈ ਜੀਵੇ ਸੁਤਰਾ ਘੋੜ ਪਤਾਸੇ ਪੀਵੇ ਦੁਨੀਆ ਆਪਣੇ ਆਪਣੇ ਰੰਗਾਂ ਚ ਆ ਤੇ ਇਹਨੂੰ ਕੋਈ ਨਾ ਰੰਗ ਨਜ਼ਰ ਆਉਂਦਾ ਨਾ ਜ਼ਿੰਦਗੀ 'ਚ ਕੋਈ ਖੁਸ਼ੀ ਆ ਪਤਾ ਨਹੀਂ ਕਿੰਨੀ ਤਕਲੀਫ ਚੱਲਦੀ ਹੋਊਗੀ ਆਪਣੀ ਮਾਂ ਸਮਝ ਕੇ ਲੈ ਕੇ ਚੱਲੇ ਆ ਤੇ ਉੱਥੇ ਅਸੀਂ ਇਹਦੀ ਮਾਵਾ ਬਾਗ ਸੇਵਾ ਕਰ ਸਕੀਏ ਬਾਬਾ ਜੀ ਸਾਨੂੰ ਸਮਤ ਬੁੱਧੀ ਬਖਸ਼ਣ ਇਸ ਮਾਂ ਦੀ ਜਿਹੜੀ ਬਾਕੀ ਰਹਿਣਦੀ ਜ਼ਿੰਦਗੀ ਆ ਉੱਥੇ ਖੁਸ਼ੀਆਂ ਦੇ ਨਾਲ ਤੰਦਰੁਸਤੀ ਨਾਲ ਬਤੀਤ ਹੋਵੇ। ਬਾਕੀ ਜੇ ਕੋਈ ਜਾਣਦਾ ਪਹਿਚਾਣਦਾ ਇਸ ਚਿਹਰੇ ਨੂੰ ਧਿਆਨ ਨਾਲ ਦੇਖੋ ਸਾਡੇ ਨਾਲ ਸੰਪਰਕ ਜਰੂਰ ਕਰਿਓ। ਕੋਈ ਇਹਨਾਂ ਨੂੰ ਜਾਣਦਾ ਹੋਵੇ ਸਾਨੂੰ ਜਾਣਕਾਰੀ ਜਰੂਰ ਦਿਓ, ਸਾਂਝੀ ਕਰਿਓ ਵੀ ਇਹ ਕੌਣ ਆ ਮਾਤਾ ਜਿਵੇਂ ਭੈਣ ਨੇ ਦੱਸਿਆ ਉੱਥੇ ਇੱਕ ਨੇ ਵੀ ਦਾ ਭਾਣ ਜੀ ਵੀ ਇੱਥੇ ਰਹਿੰਦਾ। ਜਾ ਕੋਈ ਹੋਰ ਇਹਦਾ ਪਰਿਵਾਰ ਦਾ ਮੈਂਬਰ ਵੀ ਇੱਥੇ ਰਹਿੰਦਾ ਜੇ ਕੋਈ ਹੈ ਮੇਰਾ ਵੀਰ ਸਾਡੇ ਨੰਬਰ ਆ ਜਿਹੜੇ ਉਹ ਸਕਰੀਨ ਦੇ ਉੱਤੇ ਦਿੱਤੇ ਹੋਏ ਆ ਸਾਨੂੰ ਫੋਨ ਕਰ ਲਿਓ ਵੀਰੇ ਕੋਈ ਅਸੀਂ ਤੁਹਾਡੇ ਤੇ ਬੋਝ ਨਹੀਂ ਬਣਾਵਾਂਗੇ ਇਹਨੂੰ ਪਰ ਸਾਨੂੰ ਦੱਸ ਦਿਓ ਜੇ ਕੋਈ ਤੁਸੀਂ ਜਾਣਕਾਰੀ ਰੱਖਦੇ ਹੋ ਇਹਦੇ ਬਾਰੇ ਸਾਡੇ ਨਾਲ ਅੱਜ ਜਸਵੀਰ ਭੈਣ ਤੇ ਨਮਨੀਤ ਭੈਣ ਆਏ ਨੇ ਤੇ ਅਸੀਂ ਹੁਣ ਆਪਣੇ ਨਾਲ ਇਸ ਮਾਂ ਨੂੰ ਸੁਪਨੇ ਦੇ ਘਰ ਲੈ ਕੇ ਚੱਲੇ ਆ ਧੰਨਵਾਦ ਆ ਇਹ ਵੀਰ ਦੀ ਉਹਨਾਂ ਦਾ ਬਾਈ ਜੀ ਹੁਣੇ ਦੋਨੋਂ ਹਸਬੰਡ ਵਾਈਫ ਨੇ ਦੋਨਾਂ ਨੇ ਮਦਦ ਕੀਤੀ ਵੀਰ ਸਕਿੰਦਰ ਸਿੰਘ ਦਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਬਹੁਤ ਜ਼ਿਆਦਾ ਧੰਨਵਾਦ ਹੋ ਗਿਆ ਸ਼ੁਕਰੀਆ ਬ tane ਉਹਦਾ ਕਰੀ ਧੰਨਵਾਦ ਜੀ ਜੀ ਜਿਆਦਾ ਪ੍ਰੋਗਰਾਮ